ਤੇ ਹਾਂਜੀ ਦੋਸਤੋ, ਆਪਾਂ ਦੇਗ ਲੈ ਲਈ ਹੈ ਤੇ ਹੁਣ ਚੱਲਦੇ ਹਾਂ ਅੰਦਰ ਮੱਥਾ ਟੇਕਣ ਵਾਸਤੇ। ਤੇ ਹੁਣ ਚੱਲਿਆ ਮੈਂ ਸ਼ੋਪਿੰਗ ਕਰਨ, ਕਿਉਂਕਿ ਤਿਆਰੀਆਂ ਹੋ ਰਹੀਆਂ ਵਾਪਸ ਜਾਣ ਦੀਆਂ। ਇਹ ਕੀ ਗੱਲ, ਅੱਜ ਸਾਰੀਆਂ ਦੁਕਾਨਾਂ ਬੰਦ ਹੈ। ਤੇ ਸਾਡਾ pizza ਆ ਗਿਆ, ਕਾਫੀ ਵੱਡਾ ਆ ਗਿਆ, ਐਡਾ ਤੇ ਖਾਧਾ ਨਹੀਂ ਜਾਣਾ ਹੈ।
आप दो ना, आप दो ना।
ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੋਗ ਦੇ ਵਿੱਚ। ਤੇ ਮੈਂ ਜੀ ਆਇਆ ਸੀ ਪਟਿਆਲੇ, ਤੁਸੀਂ ਪਿਛਲੇ ਵਲੋਗ 'ਚ ਦੇਖਿਆ ਹੋਣਾ। ਤੇ ਹੁਣ ਮੈਂ ਚੱਲਿਆ ਵਾਂ ਵਾਪਸ ਟੋਹਾਣੇ, ਤੇ ਜਾਂਦਾ ਜਾਂਦਾ ਮਨ ਚ ਆਇਆ ਚੱਲ ਗੁਰੂ ਘਰ ਮੱਥਾ ਟੇਕ ਜਾਂਦੇ ਆ। ਤੇ ਹੁਣ ਮੈਂ ਗੱਡੀ ਤੋਰ ਲਈ ਇੱਥੋਂ, ਤੇ ਹੁਣ ਚੱਲਦੇ ਹਾਂ ਸਿੱਧਾ ਆਪਾਂ ਦੁਖਨਿਵਾਰਨ ਸਾਹਿਬ ਗੁਰਦੁਆਰੇ ਮੱਥਾ ਟੇਕਣ ਵਾਸਤੇ। ਤੇ ਉੱਥੋਂ ਮੱਥਾ ਟੇਕ ਕੇ ਤੇ ਫਿਰ ਆਪਾਂ ਚੱਲਾਂਗੇ ਟੋਹਾਣੇ।
A few minutes later.
ਤੇ ਹਾਂਜੀ ਦੋਸਤੋ, ਮੈਂ ਗੁਰਦੁਆਰੇ ਪਹੁੰਚ ਚੁੱਕਿਆ ਵਾਂ ਤੇ ਗੱਡੀ ਮੈਂ ਉੱਥੇ ਪਾਰਕ ਲਾ ਆਇਆ ਵਾਂ। ਤੇ ਹੁਣ ਜਾ ਕੇ ਕਰਦੇ ਹਾਂ ਦਰਸ਼ਨ, ਤੇ ਫਿਰ ਦਰਸ਼ਨ ਕਰਕੇ ਪ੍ਰਸ਼ਾਦ ਲੈ ਕੇ ਤੇ ਫਿਰ ਸਿੱਧਾ ਇੱਥੋਂ ਖਿੱਚ ਦਾਂਗੇ ਟੋਹਾਣੇ ਵਾਸਤੇ। ਇੱਥੇ ਹੀ ਉਤਾਰ ਜਾਂਦੇ ਹਾਂ ਆਪਾਂ। ਪੈਰ ਸੜ ਜਾਂਦੇ ਨੇ ਜਦੋਂ ਫਰਸ਼ ਤੇ ਆ ਜਾਂਦਾ, ਜਦੋਂ ਮੈਟ ਤੇ ਹੋਵੇ ਤੇ ਠੀਕ ਰਹਿੰਦਾ। ਤੇ ਹੁਣ ਪਹਿਲਾਂ ਆਪਾਂ ਜਾ ਕੇ ਬਾਹਰੋਂ ਦੇਗ ਲੈ ਆਈਏ, ਤੇ ਦੇਗ ਲਿਆ ਕੇ ਫਿਰ ਚੱਲਦੇ ਹਾਂ ਅੰਦਰ ਮੱਥਾ ਟੇਕਣ ਵਾਸਤੇ। ਦੋਸਤੋ, ਇਹ ਕਾਊਂਟਰ ਲੱਗੇ ਹੋਏ ਨੇ ਕੜਾਹ ਪ੍ਰਸ਼ਾਦ ਦੇ, ਇੱਕ ਪਾਸੇ ਪਰਚੀਆਂ ਮਿਲਦੀਆਂ ਪਈਆਂ ਤੇ ਇੱਕ ਪਾਸੇ ਕੜਾਹ ਪ੍ਰਸ਼ਾਦ ਮਿਲਦਾ। ਤੇ ਇੱਥੋਂ ਲੈਂਦੇ ਹਾਂ ਆਪਾਂ ਕੜਾਹ ਪ੍ਰਸ਼ਾਦ ਤੇ ਫਿਰ ਚੱਲਦੇ ਹਾਂ ਮੱਥਾ ਟੇਕਣ। ਤੇ ਹਾਂਜੀ ਦੋਸਤੋ, ਆਪਾਂ ਦੇਗ ਲੈ ਲਈ ਹੈ ਤੇ ਹੁਣ ਚੱਲਦੇ ਹਾਂ ਅੰਦਰ ਮੱਥਾ ਟੇਕਣ ਵਾਸਤੇ। ਤੇ ਹਾਂਜੀ ਦੋਸਤੋ, ਦਰਸ਼ਨ ਕਰ ਲਏ, ਮੱਥਾ ਟੇਕ ਲਿਆ ਤੇ ਹੁਣ ਆਪਾਂ ਚੱਲੇ ਹਾਂ ਸਰੋਵਰ ਸਾਹਿਬ ਤੇ ਉੱਥੇ ਪੰਜ ਇਸ਼ਨਾਨਾ ਕਰਦੇ ਹਾਂ। ਤੇ ਹਾਂਜੀ ਦੋਸਤੋ, ਆਪਾਂ ਪੰਜ ਇਸ਼ਨਾਨਾ ਵੀ ਕਰ ਲਿਆ, ਮੱਥਾ ਵੀ ਟੇਕ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਪਾਰਕਿੰਗ ਦੇ ਵਿੱਚ ਤੇ ਉੱਥੋਂ ਗੱਡੀ ਚੱਕ ਕੇ ਤੁਰਦੇ ਹਾਂ ਘਰ ਵੱਲ ਨੂੰ। ਤੇ ਚੱਪਲ ਆਪਣੀ ਪਈ ਹੋਈ ਹੈ। ਤੇ ਹਾਂਜੀ ਦੋਸਤੋ, ਗੱਡੀ ਕੋਲ ਆ ਗਿਆ ਵਾਂ ਤੇ ਗੱਡੀ ਸਟਾਰਟ ਕਰਕੇ ਸ਼ੀਸ਼ੇ ਖੋਲ੍ਹ ਕੇ ਖੜ੍ਹੀ ਕਰਤੀ ਤਾਂ ਕਿ ਥੋੜ੍ਹੀ ਜਿਹੀ ਠੰਡੀ ਹੋ ਜਾਏ, ਕਿਉਂਕਿ ਬਹੁਤ ਤਪਦੀ ਪਈ ਗੱਡੀ ਇਸ ਟਾਈਮ। ਕੀ ਕਰੀਏ, ਗਰਮੀ ਬਹੁਤ ਹੈ। ਤੇ ਹੁਣ ਠੰਡੀ ਹੁੰਦੀ ਹੈ ਤੇ ਬੈਠਦੇ ਹਾਂ ਵਿੱਚ ਤੇ ਫਿਰ ਚੱਲਦੇ ਹਾਂ ਸਿੱਧਾ ਟੋਹਾਣੇ। ਤੇ ਹਾਂਜੀ ਦੋਸਤੋ, ਗੱਡੀ 'ਚ ਆ ਗਿਆ ਵਾਂ ਤੇ ਹੁਣ ਕੱਢਦੇ ਹਾਂ ਗੱਡੀ ਨੂੰ ਪਾਰਕਿੰਗ 'ਚੋਂ।
ਵੈਸੇ ਇੱਥੇ ਵੀਡੀਓਗ੍ਰਾਫੀ ਅਲਾਊਡ ਨਹੀਂ ਸੀ ਤੇ ਇਸ ਕਰਕੇ ਮੈਂ ਜਿੰਨਾ ਕੁ ਹੋ ਸਕਿਆ ਚੋਰੀ ਥੋੜ੍ਹਾ ਜਿਹਾ ਵਲੋਗ ਕਰ ਲਿਆ ਤੇ ਦਰਸ਼ਨ ਕਰ ਆਇਆ ਵੈਸੇ ਮੈਂ। ਤੇ ਹਾਂਜੀ ਦੋਸਤੋ, ਇੱਥੋਂ ਰੈੱਡ ਲਾਈਟ ਤੋਂ ਗਲਤ ਕੱਟੀ ਗਈ ਸੀ ਮੇਰੇ ਤੋਂ ਤੇ ਮਾਮਿਆਂ ਨੇ ਰੋਕ ਲਿਆ ਸੀ ਤੇ ਫਿਰ ਲੈ ਦੇ ਕੇ ਚਾਹ ਪਾਣੀ ਤੇ ਹੁਣ ਗੱਡੀ ਤੋਰਨ ਲੱਗਾ ਵਾਂ। ਉੱਥੇ ਰੋਕਿਆ ਸੀ। ਤੇ ਹਾਂਜੀ ਦੋਸਤੋ, ਗੁਰਦੁਆਰੇ ਮੱਥਾ ਟੇਕਣ ਤੋਂ ਬਾਅਦ ਤੇ ਚਲਾਨ ਕਟਾਉਣ ਤੋਂ ਬਾਅਦ ਹੁਣ ਆ ਗਿਆ ਮੈਂ KFC ਤੇ ਇੱਥੋਂ ਕਰਦੇ ਹਾਂ ਕੁਛ ਦੁਪਹਿਰ ਦੇ ਖਾਣੇ ਦਾ ਪ੍ਰਬੰਧ। ਤੇ ਆਪਾਂ ਆਰਡਰ ਕੀਤਾ ਉਹ ਰਾਈਸ ਤੇ 2 ਪੀਸ ਚਿਕਨ। ਤੇ ਹਾਂਜੀ ਦੋਸਤੋ, ਆਪਾਂ ਆਪਣਾ KFC chicken ਲੈ ਲਿਆ ਤੇ ਬਾਹਰ ਧੁੱਪ ਬਹੁਤ ਹੈ, ਬਾਹਰ ਆਉਂਦੇ ਹੀ ਨਾ ਜਾਨ ਨਿਕਲ ਜਾਂਦੀ ਹੈ।
3 hours later.
ਪਟਿਆਲੇ ਤੋਂ ਟੋਹਾਣੇ ਆ ਚੁੱਕਿਆ ਵਾਂ ਤੇ ਹੁਣ ਚੱਲਿਆ ਮੈਂ ਸ਼ੋਪਿੰਗ ਕਰਨ, ਕਿਉਂਕਿ ਤਿਆਰੀਆਂ ਹੋ ਰਹੀਆਂ ਵਾਪਸ ਜਾਣ ਦੀਆਂ ਤੇ ਟਿਕਟ ਕਨਫਰਮ ਹੋ ਚੁੱਕੀ ਹੈ। ਤੇ ਹੁਣ ਫੋਨ ਆਣੇ ਸ਼ੁਰੂ ਹੋ ਗਏ ਨੇ ਬਾਹਰੋਂ ਵੀ ਇਹ ਸਮਾਨ ਲੈ ਕੇ ਆਉਣਾ। ਤੇ ਹੁਣ ਹੌਲੀ ਹੌਲੀ ਉਹ ਸਾਰਾ ਸਮਾਨ ਇਕੱਠਾ ਕਰਦੇ ਹਾਂ ਤੇ ਹੁਣ ਚੱਲਦੇ ਹਾਂ ਬਾਜ਼ਾਰ ਤੇ ਕਰਦੇ ਹਾਂ ਸ਼ੋਪਿੰਗ। ਇਹ ਕੀ ਗੱਲ, ਅੱਜ ਸਾਰੀਆਂ ਦੁਕਾਨਾਂ ਬੰਦ ਹੈ। ਚਲੋ ਪੈਂਟਾਂ ਦੇ ਦਿੰਦੇ ਹਾਂ ਇੱਥੇ। ਤੇ ਹੁਣ ਆ ਗਏ ਆਪਾਂ ਪ੍ਰਿੰਸ ਟੇਲਰਸ ਤੇ। ਤੇ ਹਾਂਜੀ ਦੋਸਤੋ, ਹੁਣ ਆ ਗਏ ਆਪਾਂ ਪ੍ਰਿੰਸ ਟੇਲਰਸ ਤੇ ਪੈਂਟਾਂ ਦਿੰਦੇ ਹਾਂ। ਹੋਰ ਭਾਜੀ ਕੀ ਹਾਲ ਚਾਲ ਹੈ?
बढ़िया जी बढ़िया।
4 ਪੈਂਟਾਂ ਨੇ।
ਮਾਪ ਸੇਮ, ਕੋਈ ਕਮੀ ਪੇਸ਼ੀ?
ਹਾਂ, ਕੋਈ ਨਹੀਂ। ਤੇ ਇਹ ਮੈਨੂੰ ਚਾਹੀਦੀਆਂ ਪਰਸੋਂ।
ਪਰਸੋਂ?
ਹਾਂਜੀ, ਕਿਉਂਕਿ 18 ਤਰੀਕ ਨੂੰ ਮੈਂ ਜਾਣਾ ਹੈ।
ਹਾਂ, ਬੁੱਧਵਾਰ ਨੂੰ ਦੇ ਦੇ ਸ਼ਾਮ ਨੂੰ।
ਬੁੱਧਵਾਰ ਕੀ ਤਰੀਕ ਹੈ?
ਅੱਜ 16 ਹੈ।
ਮੈਂ 19 ਨੂੰ ਚੜ੍ਹਨਾ, ਮੈਂ 18 ਨੂੰ ਪੈਕ ਕਰਨਾ ਡੱਬਾ। 18 ਨੂੰ ਭਾਵੇਂ ਰਾਤ ਨੂੰ ਦੇ ਦਿਓ। ਤੇ ਹਾਂਜੀ ਦੋਸਤੋ, ਪੈਂਟਾਂ ਦੇਤੀਆਂ ਨੇ ਤੇ ਆਪਾਂ ਨੂੰ ਪਰਸੋਂ ਤੱਕ ਮਿਲ ਜਾਣਗੀਆਂ। ਤੇ ਦੋਸਤੋ, ਆਇਆ ਸੀ ਸ਼ੋਪਿੰਗ ਕਰਨ ਵਾਸਤੇ ਪਰ ਚੇਤਾ ਭੁੱਲ ਗਿਆ ਸੀ ਵੀ ਅੱਜ ਸੰਡੇ ਹੈ ਤੇ ਸਾਰੀਆਂ ਦੁਕਾਨਾਂ ਬੰਦ ਸੀ, ਪਿੱਛੇ ਤੁਸੀਂ ਦੇਖਿਆ ਹੋਣਾ। ਤੇ ਨਾ ਹੀ ਮਾਤਾ ਦੇ ਵਾਸਤੇ ਮਿਲੀ ਹਲਦੀ, ਕੱਚੀ ਹਲਦੀ ਮੰਗਾਈ ਸੀ, ਤੇ ਨਾ ਹੀ ਪੱਤੀ ਮਿਲੀ ਹੈ। ਤੇ ਹੁਣ ਉਹ ਕੱਲ੍ਹ ਨੂੰ ਲਵਾਂਗੇ। ਪਰ ਮੇਰੀਆਂ ਪੈਂਟਾਂ ਦਿੱਤੀਆਂ ਗਈਆਂ ਪ੍ਰਿੰਸ ਟੇਲਰਸ ਦੇ ਕੋਲ ਤੇ ਉਹ ਆਪਾਂ ਨੂੰ 1-2 ਦਿਨ ਤੱਕ ਮਿਲ ਜਾਣਗੀਆਂ। ਤੇ ਹੁਣ ਮੈਂ ਇੱਥੇ ਆਇਆ ਵਾਂ ਗੋਲ ਗੱਪੇ ਖਾਣ ਵਾਸਤੇ ਤੇ ਜਿੰਦਰ ਦਾ ਵੇਟ ਕਰਦਾ ਪਿਆ ਵਾਂ। ਤੇ ਇਹ ਜਿੰਦਰ ਵੀ ਆ ਗਿਆ। ਹੈਂ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ? ਹਾਂ ਵਧੀਆ। ਇਹ ਅਸੀਂ ਆਏ ਹਾਂ ਇੱਥੇ ਗੋਲ ਗੱਪੇ ਖਾਣ ਵਾਸਤੇ। ਤੇ ਦੋਸਤੋ, ਗੋਲ ਗੱਪੇ ਖਾ ਲਏ ਨੇ, ਇਹ ਜਿੰਦਰ ਹੈ। ਤੇ ਹੁਣ ਚੱਲਦੇ ਹਾਂ ਅੱਗੇ ਤੇ ਕਰਦੇ ਹਾਂ ਪੇਟ ਪੂਜਾ। ਸਾਰਾ ਬਾਜ਼ਾਰ ਹੀ ਬੰਦ ਲੱਗਦਾ, ਸਿਰਫ ਖਾਣ ਪੀਣ ਦੀਆਂ ਚੀਜ਼ਾਂ ਹੀ ਖੁੱਲੀਆਂ ਨੇ।
ਤੇ ਹਾਂਜੀ ਦੋਸਤੋ, ਹੁਣ ਮੈਂ ਤੇ ਜਿੰਦਰ ਆਏ ਆ ਇੱਥੇ ਬੈਲਾ ਬੀਨਸ ਤੇ। ਇਹਦੀ ਮਸ਼ਹੂਰੀ ਐਮੀ ਵਿਰਕ ਨੇ ਕੀਤੀ, ਕਾਫੀ ਹੋਰ ਸਟਾਰਾਂ ਨੇ ਵੀ ਕੀਤੀਆਂ, ਪੰਜਾਬੀ ਸਟਾਰਸ ਨੇ ਇਹਦੀ ਪ੍ਰਮੋਸ਼ਨ ਕੀਤੀ ਹੈ। ਤੇ ਹੁਣ ਅੰਦਰ ਚੱਲਦੇ ਹਾਂ ਤੇ ਦੇਖਦੇ ਹਾਂ ਕੀ ਹੈ ਕੁਝ ਖਾਣ ਨੂੰ। ਤੇ ਉਹ ਜਿੰਦਰ ਗਿਆ ਆਰਡਰ ਕਰਨ ਵਾਸਤੇ। ਗਲਤੀ ਪਤਾ ਅਸੀਂ ਕੀ ਕਰਦੇ ਹਾਂ? ਅਸੀਂ ਪਹਿਲਾਂ ਖਾਂਦੇ ਹਾਂ ਗੋਲ ਗੱਪੇ, ਹੈਂ, 20-25 ਗੋਲ ਗੱਪੇ ਖਾ ਲਈਦਾ। ਉਦੋਂ ਬਾਅਦ ਅਸੀਂ ਆ ਜਾਂਦੇ ਹਾਂ ਇੱਥੇ pizza ਖਾਣ ਵਾਸਤੇ, ਤੇ ਫਿਰ ਨਾ ਸ਼ੰਕਾ ਜਿਹੀ ਰਹਿੰਦੀ ਹੈ ਢਿੱਡ 'ਚ ਵੀ ਉਹ ਸਾਰਾ ਜਾਏਗਾ ਜਾਂ ਨਹੀਂ ਜਾਏਗਾ। ਤੇ ਸਾਡਾ pizza ਆ ਗਿਆ। ਇਹ ਤੇ ਕਾਫੀ ਵੱਡਾ ਆ ਗਿਆ, ਐਡਾ ਤੇ ਖਾਧਾ ਨਹੀਂ ਜਾਣਾ ਹੈ। ਲਓ ਜੀ, ਚੈੱਕ ਕਰੋ। ਓਏ ਹੋਏ ਹੋਏ ਹੋਏ, ਕਿਉਂ ਜੀ ਫਿਰ ਹੈਗੀ ਗੱਲਬਾਤ? ਹਿਸਾਬ ਦਾ ਹੀ ਰੱਖੀਏ, ਹਿਸਾਬ ਦਾ ਬਾਬਾ, ਫਿਰ ਤੰਗ ਕਰਦਾ ਹੀ।
ਇਹ ਮੇਨ ਹੈ।
ਹਿਸਾਬ ਦੀ ਬਾਈ। ਮੇਰਾ ਔਖਾ ਹੋ ਗਿਆ ਸੀ ਉਦੋਂ ਜਦੋਂ ਚਾਹ ਚੂੜੀ ਤੇ ਖਾਧਾ ਸੀ। ਬਸ ਜ਼ਿਆਦੀ ਤੂੰ ਪਾ ਛੱਡੀ ਸੀ, ਅਗਲੇ ਦਿਨ ਕੰਮ ਖੁੱਲ ਗਏ ਸੀ ਸਾਰੇ।
ਆਪਾਂ ਜ਼ਿਆਦਾ ਥੋੜੀ ਪਾਈ ਸੀ।
ਹੁਣ ਜ਼ਿਆਦਾ ਟਾਈਮ ਨਾ ਵੇਸਟ ਕਰਦੇ, ਟੇਸਟ ਕਰਦੇ ਆ। ਨਹੀਂ ਪਾਓ ਨਾ,
ਭਾਈ ਗਰਮ ਬੜਾ ਹੈ।
ਤੇ ਇਹ ਤਾਂ ਹੀ ਦਿੱਤਾ ਹੈ।
ਗਰਮ ਬੜਾ ਹੈ।
ਤੇ ਇਹ ਆ ਗਿਆ ਸਾਡਾ ਕੋਕ। ਤੇ ਹੁਣ ਬਿਸਮਿੱਲਾ ਕਰੋ। ਤੇ ਅਸੀਂ pizza ਛਕ ਲਿਆ, ਸਾਡੀ ਭੁੱਖ ਮਿਟ ਗਈ ਹੈ। ਤੇ ਹੁਣ ਬਾਬਾ ਜੀ ਆਏ ਨੇ। ਹੋਰ ਜੀ ਬਾਬਾ ਜੀ, ਹੋਰ ਕੀ ਹਾਲ ਚਾਲ?
ਹੋਰ ਭਾਜੀ ਠੀਕ ਠਾਕ ਜੀ?
ਠੀਕ ਠਾਕ?
ਵਧੀਆ, ਹੋਰ ਤੁਸੀਂ ਸੁਣਾਓ, ਠੀਕ ਹੋ?
ਹਾਂ, ਵਧੀਆ। ਬੈਠ।
ਹੋਰ ਕਿੱਥੋਂ ਆਏ ਲੁਧਿਆਣੇ?
ਹੋਰ ਬਾਬਾ ਜੀ ਫਤਿਹ, ਹੋਰ ਠੀਕ ਠਾਕ? ਆਓ ਬਾਬਾ ਜੀ, ਬੈਠੋ।
A few minutes later.
ਤੇ ਹਾਂਜੀ ਦੋਸਤੋ, pizza ਖਾ ਲਿਆ ਤੇ ਦਿਲਬਾਗ ਤੇ ਸਾਡੇ ਬਾਬਾ ਜੀ ਵੀ ਆ ਗਏ ਸੀ। ਤੇ ਹੁਣ ਪੇਟ ਪੂਜਾ ਹੋ ਗਈ ਡਨ, ਪੇਮੈਂਟ ਹੋ ਗਈ ਡਨ, ਤੇ ਹੁਣ ਚੱਲਦੇ ਹਾਂ ਆਪਾਂ ਘਰੋਂ ਘਰੀ।